ਖਾਲਸਾ ਕਾਲਜ ਦੇ ਇੱਕ ਵਿਦਿਆਰਥੀ ਵੱਲੋਂ ਬੀਤੇ ਦਿਨੀ ਖੁਦਕੁਸ਼ੀ ਕਰ ਲਏ ਜਾਣ ਤੋਂ ਬਾਅਦ ਕਾਲਜ ਦੇ ਹੋਰਨਾਂ ਵਿਦਿਆਰਥੀਆਂ ਨੇ ਕਾਲਜ ਪ੍ਰਬੰਧਨ ਦੇ ਖਿਲਾਫ ਜੋ ਧਰਨਾ ਦਿੱਤਾ ਸੀ, ਉਹ ਲਗਾਤਾਰ ਤੀਸਰੇ ਦਿਨ ਵੀ ਜਾਰੀ ਹੈ। ਵਿਦਿਆਰਥੀਆਂ ਦਾ ਇਹੀ ਕਹਿਣਾ ਹੈ ਕਿ ਕਾਲਜ ਪ੍ਰਬੰਧਨ ਵੱਲੋਂ ਜੋ ਹਾਜ਼ਰੀ ਘੱਟ ਹੋਣ ਦੀ ਲਿਸਟ ਵਿਦਿਆਰਥੀਆਂ ਦੀ ਬਣਾਈ ਗਈ ਸੀ, ਉਸ ਵਿੱਚ ਨਾਮ ਆਉਣ ਤੋਂ ਬਾਅਦ ਹੀ ਬੀਐਸਸੀ ਐਗਰੀਕਲਚਰ ਦੇ ਵਿਦਿਆਰਥੀ ਨੇ ਖੁਦਕੁਸ਼ੀ ਕੀਤੀ ਅਤੇ ਉਸ ਦੀ ਸੁਣਵਾਈ ਨਹੀਂ ਹੋਈ ਸੀ। ਇਸ ਸੰਬੰਧ ਵਿੱਚ ਮੰਗ ਕੀਤੀ ਜਾ ਰਹੀ ਹੈ ਕਿ ਦੋਸ਼ੀ ਪ੍ਰਬੰਧਕਾਂ ਖਿਲਾਫ ਕਾਰਵਾਈ ਹੋਵੇ।
ਇਹ ਧਰਨਾ ਇੱਥੇ ਆਪਾਂ ਖਾਲਸਾ ਕਾਲਜ ਵਿੱਚ ਲਗਾਇਆ, ਪਿਛਲੇ ਤਿੰਨ ਦਿਨਾਂ ਤੋਂ ਚੱਲ ਰਿਹਾ ਹੈ, because ਇੱਥੇ ਸਾਡੇ ਇੱਕ ਸਾਡਾ ਕਲਾਸਮੇਟ ਜੋ ਕਿ ਬਹੁਤ ਹੀ ਇੰਟੈਲੀਜੈਂਟ ਸੀ, ਉਹਨੇ ਫਾਹਾ ਲੈ ਲਿਆ ਹੋਸਟਲ ਦੇ ਵਿੱਚ, ਕਿਉਂਕਿ ਸਾਡੀ ਕਾਲਜ ਦੀ ਮੈਨੇਜਮੈਂਟ ਨੇ ਉਹਦਾ ਸਾਥ ਨਹੀਂ ਦਿੱਤਾ। ਕਿਉਂ? ਕਿਉਂਕਿ ਉਹ ਆਪਣੇ ਹੋਸਟਲ ਦੇ ਕੰਮਾਂ ਦੇ ਵਿੱਚ ਅੱਗੇ ਹੁੰਦਾ ਸੀ ਐਂਡ ਸਾਡੀ ਮੈਨੇਜਮੈਂਟ ਨੇ ਉਹਦੇ ਨਾਲ ਖੁੰਦਕ ਕੱਢੀ ਐਂਡ ਉਹਨੂੰ ਡਿਟੇਨ ਕਰ ਦਿੱਤਾ, ਜਦੋਂ ਕਿ ਇੱਥੇ ਸਾਡੇ ਪੂਰੇ ਕਾਲਜ ਵਿੱਚ ਇੱਕ ਸੌ ਅੱਸੀ ਬੱਚਿਆਂ ਨੂੰ ਡਿਟੇਨ ਕੀਤਾ ਗਿਆ ਐਂਡ ਉਹਨਾਂ ਵਿੱਚ ਬਹੁਤ ਸਾਰਿਆਂ ਨੂੰ ਡਿਟੇਨ ਐਪਲੀਕੇਸ਼ਨ ਲਿਖ ਕੇ ਕਹਿ ਦਿੱਤਾ ਗਿਆ ਕਿ ਫਾਈਨ ਭਰੋ ਐਂਡ ਪੇਪਰ ਦੇਵੋ, ਲੇਕਿਨ ਉਸ ਬੱਚੇ ਨੂੰ ਇਹ ਕਿਹਾ ਗਿਆ ਕਿ ਨਹੀਂ, ਤੂੰ ਪੇਪਰ ਨਹੀਂ ਦੇ ਸਕਦਾ। ਐਂਡ ਈਵਨ ਜਦੋਂ ਉਹਦਾ ਪ੍ਰੈਕਟੀਕਲ ਸੀ, ਉਹਨੂੰ ਪ੍ਰੈਕਟੀਕਲ ਵਿੱਚ ਨਹੀਂ ਬੈਠਣ ਦਿੱਤਾ ਗਿਆ।
ਅਸੀਂ ਹੋਸਟਲ ਦੇ ਸਟੂਡੈਂਟ ਹਾਂ ਤੇ ਜੇ ਪ੍ਰੋਟੈਸਟ ਚੱਲ ਰਿਹਾ ਹੈ, ਇਸ ਕਰਕੇ ਸਾਨੂੰ ਉੱਥੇ ਵੀ ਹਰਾਸ ਕੀਤਾ ਜਾ ਰਿਹਾ ਹੈ। ਪਹਿਲਾਂ ਗਰਲਸ ਨੂੰ ਉੱਥੋਂ ਆਉਣ ਨਹੀਂ ਸੀ ਦਿੱਤਾ ਜਾਂਦਾ ਤੇ ਉਹ ਗਰਲਸ ਨੇ ਗਰਲਸ ਨੇ ਜਦੋਂ ਕਿਹਾ ਕਿ ਅਸੀਂ ਆਉਣਾ ਵਾ, ਤੇ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਆਪਣੇ ਕੈਰੀਅਰ ਵੱਲ ਧਿਆਨ ਦਿਓ, ਤੁ- ਜੇ ਜੋ ਅੱਜ ਇਸ ਮੁੰਡੇ ਨਾਲ ਹੋਇਆ, ਉਹ ਕੱਲ੍ਹ ਤੁਹਾਡੇ ਨਾਲ ਵੀ ਹੋ ਸਕਦਾ ਹੈ। ਤੇ ਇਸ ਕਰਕੇ ਸਾਨੂੰ ਬਹੁਤ ਪਰੇਸ਼ਾਨ ਕੀਤਾ ਜਾਂਦਾ ਹੈ। ਮੈਡਮ ਵੱਲੋਂ ਸਾਡੇ ਘਰੇ ਫੋਨ ਕੀਤੇ ਗਏ ਨੇ ਕਿ ਕੁੜੀਆਂ ਇੱਥੇ ਮਤਲਬ ਬੈਠੀਆਂ ਹੋਈਆਂ, ਕਿਉਂਕਿ ਜਦੋਂ ਅਸੀਂ ਲੋਕ ਤੋੜ ਕੇ ਬਾਹਰ ਆ ਗਏ, ਉਸ ਤੋਂ ਬਾਅਦ ਸਾਡੇ ਘਰੇ ਫੋਨ ਕਰਦੇ ਕਿ ਆਪਣੀ ਕੁੜੀਆਂ ਨੂੰ ਲੈ ਜਾਓ ਆ ਕੇ, ਤੇ ਇਹ ਇੱਥੇ ਮਤਲਬ ਗਲਤ ਕਰਦੀਆਂ ਪਈਆਂ ਨੇ। ਤੇ ਸਾਨੂੰ ਸਾਡੇ ਪੇਰੈਂਟਸ ਵੀ ਥੋੜਾ ਕਰ ਰਹੇ, ਪਰ ਫਿਰ ਵੀ ਉਹ ਸਪੋਰਟ ਕਰ ਰਹੇ ਆ, ਪਰ ਉਹ ਕਹਿੰਦੇ ਕਿ ਤੁਸੀਂ ਸਾਥ ਦਿਓ ਬੱਚੇ ਦਾ।